ਹਾਂਜੀ ਦੋਸਤੋ, ਜੋ ਤਸਵੀਰਾਂ ਵਿੱਚ ਤੁਸੀਂ ਆਦਮੀ ਨੂੰ ਦੇਖ ਰਹੇ ਹੋ, ਇਹ ਹੈ ਡਾਲਚੰਦ ਪਵਾਰ, ਜੋ ਕਿ ਅਕਸਰ ਹੀ ਤੁਸੀਂ ਇਸ ਨੂੰ ਲੋਕਾਂ ਦੇ ਹੱਕਾਂ ਲਈ ਲੜਦੇ ਦੇਖਦੇ ਰਹਿੰਦੇ ਹੋਵੋਗੇ। ਵੱਖ-ਵੱਖ ਥਾਵਾਂ ਤੇ ਜੋ ਇਹਨਾਂ ਨੂੰ ਲੜਦੇ ਵੇਖਿਆ ਹੋਊਗਾ। ਅੱਜ ਇਹ ਜਸਟਿਸ ਫਾਰ ਆਈਪੀਐਸ ਵਾਈ ਪੂਰਨ ਕੁਮਾਰ ਨੂੰ ਇਨਸਾਫ ਦਿਵਾਉਣ ਲਈ ਫਰੀਦਕੋਟ ਦੇ ਕਨਈਆ ਚੌਂਕ ਵਿੱਚ ਬੈਠੇ ਸਨ, ਜੋ ਕਿ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ। ਤੇ ਆਓ ਆਪਾਂ ਇਹਨਾਂ ਤੋਂ ਲੈਂਦੇ ਹਾਂ ਜਾਣਕਾਰੀ, ਇਹਨਾਂ ਦੀਆਂ ਕੀ ਨੇ ਮੰਗਾਂ।
ਸਰ, ਮੈਂ ਡਾਲਚੰਦ ਪੰਵਾਰ, ਸਮਾਜਿਕ ਕਾਰਜਕਰਤਾ, ਆਈਪੀਐਸ ਵਾਈ ਪੂਰਨ ਕੁਮਾਰ ਨੂੰ ਇਨਸਾਫ ਦੇਣ ਹਿੱਤ, ਇਨਸਾਫ ਦੀ ਮੰਗ ਕਰਨ ਹਿੱਤ ਮੈਂ ਅੱਜ ਫਰੀਦਕੋਟ ਭਾਈ ਕਨ੍ਹਈਆ ਚੌਕ ਰੋਸ ਧਰਨੇ ਤੇ ਬੈਠਾ ਹਾਂ ਜੀ। ਵਾਈ ਪੂਰਨ ਕੁਮਾਰ, ਆਈਪੀਐਸ ਵਾਈ ਪੂਰਨ ਕੁਮਾਰ ਇੱਕ ਇਮਾਨਦਾਰ ਤੇ ਮਿਹਨਤੀ ਅਫਸਰ ਸਨ। ਉਹ ਪੁਲਿਸ ਵਿਭਾਗ ਵਿੱਚ ਰਹਿ ਕੇ ਸਮਾਜ ਦੇ ਕੰਮਾਂ ਨੂੰ ਪਹਿਲ ਦੇ ਆਧਾਰ ਤੇ ਕਰਦੇ ਸੀਗੇ। ਸਮਾਜਿਕ ਵਿਵਸਥਾ ਤਹਿਤ ਕੰਮ ਪਹਿਲ ਦੇ ਆਧਾਰ ਤੇ ਪੁਲਿਸ ਵਿਭਾਗ ਵਿੱਚ ਰਹਿੰਦੇ ਹੋਇਆਂ ਕਰਦੇ ਸੀਗੇ, ਪਰ ਮਨੂਵਾਦੀ ਵਿਵਸਥਾ ਦੇ ਸ਼ਿਕਾਰ, ਮਨੂਵਾਦੀ ਆਈਏਐਸ ਅਫਸਰ ਹੋ ਨਾਲ ਦੇ ਅਫਸਰ ਜੀ, ਉਹਨਾਂ ਨੂੰ ਇਹ ਸਮਾਜ ਸੇਵਾ ਸਹਿਣ ਨਹੀਂ ਹੋਈ। ਕਾਫੀ ਲੰਮੇ ਸਮੇਂ ਤੋਂ ਉਹ ਸਮਾਜ ਸੇਵਾ ਕਰਦੇ ਰਹੇ, ਨਾਲ ਦੇ ਅਫਸਰ ਜਾਤੀ ਵਿਤਕਰਾ ਕਰਦੇ ਰਹੇ। ਆਈਪੀਐਸ ਵਾਈ ਪੂਰਨ ਕੁਮਾਰ ਤੇ ਹੱਸਦੇ ਰਹੇ ਹੈ ਜੀ। ਆਖਰ ਉਹ ਜਾਤੀ ਵਿਵਸਥਾ ਦਾ ਸ਼ਿਕਾਰ ਹੋਏ ਤੇ ਹਾਰ ਕੇ ਉਹਨਾਂ ਨੇ ਸੁਸਾਈਡ ਕਰਨਾ ਪਿਆ।
ਇਹੋ ਜੀ ਕਿਹੜੀ ਜ਼ਿਆਦਾ ਮਜਬੂਰੀ ਹੋ ਗਈ ਵੀ ਜਿਨ੍ਹਾਂ ਨੂੰ ਸੁਸਾਈਡ ਹੀ ਕਰਨਾ ਪਿਆ?
ਸਰ, ਜਾਤੀ ਵਿਤਕਰੇ ਦਾ ਸ਼ਿਕਾਰ ਹੋਏ ਆਈਏਐਸ ਅਫਸਰ। ਉਹ ਸਮਾਜ ਦੇ, ਪੁਲਿਸ ਵਿਭਾਗ ਵਿੱਚ ਸਮਾਜ ਦੇ ਕੰਮ ਕਰ ਰਹੇ ਸੀਗੇ, ਜਿਸ ਦੀ ਤਰੱਕੀ ਐਸਸੀ ਮੁਲਾਜ਼ਮ ਦੀ ਨਹੀਂ ਬਣਦੀ ਸੀ। ਉਹ ਸਮਾਂ ਮਤਲਬ ਹਦਾਇਤ ਦਿੰਦੇ ਸੀ ਵੀ ਇਸ ਅਫਸਰ ਨੂੰ ਪ੍ਰਪੋਜ਼ ਕਰੋ, ਪ੍ਰਮੋਟ ਕਰੋ। ਹੈ ਜੀ, ਇਹ ਗੱਲਾਂ ਨਾਲ ਦੇ ਅਫਸਰਾਂ ਨੂੰ ਹਜਮ ਨਹੀਂ ਹੋਈ, ਤਾਂ ਉਹਨਾਂ ਨੇ ਹਾਰ ਕੇ ਇਸ ਜਾਤੀ ਵਿਤਕਰੇ ਦਾ ਸ਼ਿਕਾਰ ਹੋਣਾ ਪਿਆ। ਬੜੀ ਅਫਸੋਸ ਦੀ ਗੱਲ ਹੈ। 10 ਦਿਨ ਹੋ ਗਏ ਜੀ, 8 ਦਿਨ ਹੋ ਗਏ, ਇਨਸਾਫ ਦੀ ਦੇਸ਼ ਭਰ ਦੇ ਇਨਸਾਫ ਲਹਿਰ ਚੱਲੀ ਹੋਈ ਹੈ, ਪਰ ਕੋਈ ਵੀ ਅਜੇ ਤੱਕ ਇਨਸਾਫ ਨਹੀਂ ਹੋਇਆ। 8 ਦਿਨ ਹੋ ਗਏ ਜੀ, ਅਜੇ ਸੰਸਕਾਰ ਨਹੀਂ ਕੀਤਾ ਗਿਆ। ਇਨਸਾਫ, ਜਿਹੜੇ ਨਾਮਜ਼ਦ ਆਈਪੀਐਸ ਅਫਸਰਾਂ ਦੇ ਨਾਮਜ਼ਦ ਐਫਆਈਆਰ ਹਨ, ਉਹਨਾਂ ਤੇ ਤੁਰੰਤ ਗ੍ਰਿਫਤਾਰ ਹੋਣੇ ਚਾਹੀਦੇ ਹਨ। ਮੈਂ ਇਸ ਮੰਗ ਨੂੰ ਲੈ ਕੇ ਅੱਜ ਭਾਈ ਕਨਈਆ ਚੌਕ ਵਿਖੇ ਰੋਸ ਪ੍ਰਦਰਸ਼ਨ ਕਰ ਰਿਹਾ ਜੀ।
ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਸਰਕਾਰ ਤੋਂ ਮੰਗ ਕਰਦਾ ਹਾਂ ਜੀ, ਇਸ ਵਿਸ਼ੇ ਤੇ ਤੁਰੰਤ ਕਾਰਵਾਈ ਕਰਦਿਆਂ ਐਫਆਈਆਰ ਜਿੰਨੇ ਮੁਲਾਜ਼ਮਾਂ ਤੇ ਹੋਈ ਹੈ, ਉਹਨਾਂ ਨੂੰ ਤੁਰੰਤ ਗ੍ਰਿਫਤਾਰੀ ਕੀਤੀ ਜਾਵੇ ਤਾਂ ਕਿ ਉਸ ਆਤਮਾ ਨੂੰ ਸ਼ਾਂਤੀ ਮਿਲ ਸਕੇ।